ਕੈਨੇਡਾ ਦੀ ਨਿਊ ਡੈਮੋਕ੍ਰੈਟਿਕ ਪਾਰਟੀ ਦੇ ਸਾਬਕਾ ਮੁਖੀ ਜਗਮੀਤ ਸਿੰਘ ਇੱਕ ਅਜੀਬ ਵਿਵਾਦ ਦੇ ਵਿੱਚ ਫਸ ਗਏ ਨੇ, ਜਿਸ ਦੇ ਵਿੱਚ ਮਸ਼ਹੂਰ ਕੈਨੇਡੀਅਨ ਰੈਪਰ ਡਰੇਕ ਨੇ ਉਹਨਾਂ ਨੂੰ social ਮੀਡੀਆ ਤੇ ਮੂਰਖ ਕਹਿ ਦਿੱਤਾ। ਇਹ ਸਾਰਾ ਵਿਵਾਦ ਜਗਮੀਤ ਸਿੰਘ ਦੇ ਵੱਲੋਂ ਇੱਕ ਮਿਊਜ਼ੀਕਲ ਕੰਸਰਟ ਦੇ ਵਿੱਚ ਜਾਣ ਦੇ ਨਾਲ ਪੈਦਾ ਹੋਇਆ। ਇਸ ਮੁੱਦੇ ਨੂੰ social ਮੀਡੀਆ ਤੇ ਖੂਬ ਹਵਾ ਦਿੱਤੀ ਜਾ ਰਹੀ ਹੈ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Jagmeet Singh ਅਤੇ ਮਸ਼ਹੂਰ ਰੈਪਰ ਡਰੇਕ ਦੇ ਵਿਚਕਾਰ ਵਿਵਾਦ ਉਦੋਂ ਸ਼ੁਰੂ ਹੋਇਆ ਜਦੋਂ ਜਗਮੀਤ ਸਿੰਘ ਨੂੰ ਟੋਰਾਂਟੋ ਦੇ ਕੈਂਡਰਿਕ ਲਮਾਰ ਅਤੇ SZA ਦੇ ਗ੍ਰੈਂਡ ਨੈਸ਼ਨਲ ਟੂਰ ਦੇ ਮਿਊਜ਼ੀਕਲ ਕੰਸਰਟ ਦੇ ਵਿੱਚ ਦੇਖਿਆ ਗਿਆ। ਡਰੇਕ ਅਤੇ ਕੈਂਡਰਿਕ ਲਮਾਰ ਵਿਚਕਾਰ ਚੱਲ ਰਹੀ ਰੈਪ ਬੀਫ ਦੇ ਮੱਦੇਨਜ਼ਰ ਇਸ ਘਟਨਾ ਨੇ social ਮੀਡੀਆ ਤੇ ਤੂਫਾਨ ਖੜਾ ਕਰ ਦਿੱਤਾ। ਜਗਮੀਤ ਸਿੰਘ ਨੇ ਬਾਅਦ ਦੇ ਵਿੱਚ ਇੰਸਟਾਗ੍ਰਾਮ ਤੇ ਮਾਫੀ ਮੰਗਦੇ ਹੋਏ ਕਿਹਾ ਕਿ ਕੈਂਡਰਿਕ ਲਈ ਨਹੀਂ, ਉਹ ਸਗੋਂ SZA ਨੂੰ ਦੇਖਣ ਗਏ ਸਨ ਅਤੇ ਉਹਨਾਂ ਨੂੰ ਕਨਸਰਟ ਦੇ ਵਿੱਚ ਜਾਣਾ ਹੀ ਨਹੀਂ ਚਾਹੀਦਾ ਸੀ। ਬੀਤੇ ਹਫਤੇ 12 ਅਤੇ 13 ਜੂਨ ਨੂੰ ਕੈਂਡਰਿਕ ਲਮਾਰ ਅਤੇ SZA ਨੇ ਟੋਰਾਂਟੋ ਦੇ ਰੋਜਰਸ ਸੈਂਟਰ ਦੇ ਵਿੱਚ ਗ੍ਰੈਂਡ ਨੈਸ਼ਨਲ ਟੂਰ ਦੇ ਦੋ ਸ਼ੋਅ ਕੀਤੇ। ਇਹ ਕਨਸਰਟ ਡਰੇਕ ਦੀ ਜੱਦੀ ਸ਼ਹਿਰ ਟੋਰਾਂਟੋ ਦੇ ਵਿੱਚ ਹੋਏ, ਜਿੱਥੇ ਡਰੇਕ ਨੂੰ ਦਾ ਸਿਕਸਥ ਗੋਡ ਦੇ ਵਜੋਂ ਜਾਣਿਆ ਜਾਂਦਾ ਹੈ। ਕੈਂਡਰਿਕ ਨੇ ਇਸ ਸ਼ੋਅ ਦੇ ਦੌਰਾਨ ਆਪਣਾ ਮਸ਼ਹੂਰ ਟਰੈਕ ਨਾਟ ਲਾਈਕ ਅਸ ਪੇਸ਼ ਕੀਤਾ, ਜਿਸ ਦੇ ਵਿੱਚ ਡਰੇਕ ਤੇ ਸਿੱਧਾ ਨਿਸ਼ਾਨਾ ਸਾਧਿਆ ਗਿਆ। ਇਸ ਗੀਤ ਨੂੰ ਦਰਸ਼ਕਾਂ ਨੇ ਖੂਬ ਸਰਾਹਿਆ ਤੇ ਇੱਕ ਵਾਰ ਫਿਰ ਗਾਉਣ ਦੀ ਮੰਗ ਕੀਤੀ। ਇਸ ਨੇ ਡਰੇਕ ਅਤੇ ਲਮਾਰ ਦੀ ਸੰਗੀਤਿਕ ਨੋਕ-ਝੋਕ ਨੂੰ ਹੋਰ ਸੁਰਖੀਆਂ ਦੇ ਵਿੱਚ ਲਿਆਂਦਾ। ਇਸੇ ਸ਼ੋਅ ਦੇ ਵਿੱਚ ਜਗਮੀਤ ਸਿੰਘ ਦੀ ਮੌਜੂਦਗੀ ਦੀਆਂ ਤਸਵੀਰਾਂ ਵੀ social ਮੀਡੀਆ ਤੇ ਖੂਬ ਵਾਇਰਲ ਹੋਈਆਂ। ਡਰੇਕ ਨੇ ਆਪਣੀ ਇੰਸਟਾਗ੍ਰਾਮ ਸਟੋਰੀ ਤੇ ਜਗਮੀਤ ਸਿੰਘ ਦੇ ਨਾਲ ਆਪਣੇ ਪੁਰਾਣੇ ਮੈਸੇਜੇਸ ਦੇ ਸਕਰੀਨਸ਼ਾਟ ਸ਼ੇਅਰ ਕੀਤੇ, ਜਿਸ ਦੇ ਵਿੱਚ ਉਸਨੇ ਜਗਮੀਤ ਸਿੰਘ ਨੂੰ ਮੂਰਖ ਦੱਸਿਆ। ਇਸ ਸਕਰੀਨਸ਼ਾਟ ਦੇ ਵਿੱਚ 2019 ਦਾ ਇੱਕ ਮੈਸੇਜ ਵੀ ਸੀ, ਜਿਸ ਦੇ ਵਿੱਚ ਜਗਮੀਤ ਸਿੰਘ ਨੇ ਡਰੇਕ ਨੂੰ ਫੋਲੋ ਕਰਨ ਲਈ ਧੰਨਵਾਦ ਕੀਤਾ ਸੀ। ਰੈਪਰ ਡਰੇਕ ਦੇ ਇਸ ਜਨਤਕ ਕਮੈਂਟ ਨੇ ਤੁਰੰਤ social ਮੀਡੀਆ ਤੇ ਹੰਗਾਮਾ ਮਚਾ ਦਿੱਤਾ। ਕੁਝ ਘੰਟਿਆਂ ਬਾਅਦ ਜਗਮੀਤ ਸਿੰਘ ਨੇ ਆਪਣੀ ਇੰਸਟਾਗ੍ਰਾਮ ਸਟੋਰੀ ਤੇ ਡਰੇਕ ਨੂੰ ਜਵਾਬ ਵੀ ਦਿੱਤਾ ਤੇ ਮਾਫੀ ਵੀ ਮੰਗੀ। ਜਗਮੀਤ ਸਿੰਘ ਨੇ ਲਿਖਿਆ ਕਿ ਕੈਂਡਰਿਕ ਲਈ ਨਹੀਂ, ਸਗੋਂ ਉਹ SZA ਨੂੰ ਦੇਖਣ ਗਏ ਸਨ। ਮੈਂ ਇਸ ਸ਼ਹਿਰ ਦੇ ਵਿੱਚ ਪੈਦਾ ਹੋਇਆ, ਮੈਂ ਇਸ ਸ਼ਹਿਰ ਨੂੰ ਪਿਆਰ ਕਰਦਾ ਹਾਂ, ਪਰ ਮੈਨੂੰ ਬਿਲਕੁਲ ਨਹੀਂ ਜਾਣਾ ਚਾਹੀਦਾ ਸੀ। OVO ਅਤੇ ਡਰੇਕ ਨੇ ਇਸ ਸ਼ਹਿਰ ਅਤੇ ਕੈਨੇਡਾ ਨੂੰ ਉੱਚਾ ਚੁੱਕਿਆ। ਜਗਮੀਤ ਸਿੰਘ ਦੀ ਇਸ ਮਾਫੀ ਨੂੰ ਲੈ ਕੇ social ਮੀਡੀਆ ਤੇ ਕਈ ਰਿਐਕਸ਼ਨਸ ਵੀ ਮਿਲ ਰਹੇ ਨੇ। ਜਗਮੀਤ ਸਿੰਘ ਦੀ ਇਸ ਮਾਫੀ ਨੇ ਉਹਨਾਂ ਦੀ ਸਿਆਸੀ ਸ਼ਾਖ ਤੇ ਸਵਾਲ ਖੜੇ ਕਰ ਦਿੱਤੇ ਨੇ। ਕਈ ਲੋਕਾਂ ਨੇ ਉਹਨਾਂ ਦੀ ਮਾਫੀ ਨੂੰ ਬੇਵਜ੍ਹਾ ਕਰਾਰ ਦਿੱਤਾ, ਜਦਕਿ ਕੁਝ ਨੇ ਡਰੇਕ ਤੇ ਵੀ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਇੱਕ ਮਿਊਜ਼ੀਕਲ ਕਨਸਰਟ ਦੇ ਵਿੱਚ ਜਾਣ ਵਰਗੀ ਛੋਟੀ ਜਿਹੀ ਗੱਲ ਨੂੰ ਵਧਾ ਚੜਾ ਕੇ ਦਿਖਾਇਆ ਜਾ ਰਿਹਾ ਹੈ। ਖੈਰ, ਇਹ ਮੁੱਦਾ ਕਿੱਥੇ ਜਾ ਕੇ ਖਤਮ ਹੋਵੇਗਾ, ਇਹ ਦੇਖਣਾ ਦਿਲਚਸਪ ਹੋਵੇਗਾ।